ਵਿੱਚ ਰੋਸ ਪ੍ਰਗਟ ਕੀਤਾ ਜਾ ਰਿਹਾ ਕਿਉਂਕਿ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਅਠਾਈ ਹਿੰਦੂਆਂ ਨੂੰ, ਨਿਰਦੋਸ਼ ਹਿੰਦੂਆਂ ਨੂੰ ਗੋਲੀ ਦੇ ਨਾਲ ਉਡਾ ਦਿੱਤਾ ਜਾਂਦਾ ਵਾ। ਨਕੋਦਰ ਸ਼ਹਿਰ ਦੇ ਵਿੱਚ ਰੋਸ ਪ੍ਰਗਟ ਕੀਤਾ ਜਾ ਰਿਹਾ ਵਾ। ਗੱਲਬਾਤ ਕਰਾਂਗੇ ਕਿਉਂਕਿ ਜਿਹੜਾ ਅਠਾਈ ਬੰਦੇ ਜਿਹੜੇ ਨਿਹੱਥੇ ਹੁੰਦੇ ਨੇ ਨਿਹੱਥੇ ਹੁੰਦੇ ਨੇ ਜੇ ਐਂਡ ਕੇ ਦੇ ਵਿੱਚ, ਪਹਿਲਗਾਮ ਦੇ ਵਿੱਚ ਉਹਨਾਂ ਨੂੰ ਗੋਲੀ ਮਾਰ ਦਿੱਤੀ ਜਾਂਦੀ ਆ। ਉਹਨਾਂ ਦਾ ਧਰਮ ਪੁੱਛਿਆ ਜਾਂਦਾ ਆ, ਉਸ ਤੋਂ ਬਾਅਦ ਉਹਨਾਂ ਨੂੰ ਗੋਲੀ ਮਾਰ ਦਿੱਤੀ ਜਾਂਦੀ ਆ। ਹਲਕਾ ਵਿਧਾਇਕ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ, ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ ਵਾ। ਕੈਂਡਲ ਮਾਰਚ ਦੀਆਂ ਤਸਵੀਰਾਂ ਤੁਹਾਨੂੰ ਐਮਸੀ ਚੌਂਕ ਨਕੋਦਰ ਤੋਂ ਦਿਖਾ ਰਹੇ ਹਾਂ। ਗੱਲਬਾਤ ਵੀ ਕਰ ਲੈਂਦੇ ਆ ਥੋੜੀ ਜਿਹੀ। ਅਠਾਈ ਬੰਦੇ ਜਿਹੜੇ ਆ ਜੀ ਮਾਰ ਦਿੱਤੇ ਜਾਂਦੇ ਨੇ, ਗੋਲੀ ਮਾਰ ਦਿੱਤੀ ਜਾਂਦੀ ਅਠਾਈ ਬੰਦਿਆਂ ਨੂੰ ਪਹਿਲਗਾਮ ਦੇ ਵਿੱਚ।
ਅ, ਬਿਲਕੁਲ ਜੀ, ਬਹੁਤ ਦੁਖਦ ਘਟਨਾ ਆ ਔਰ ਬੜਾ ਕਾਇਰਤਾ ਭਰਪੂਰ ਜਿਹੜਾ ਇਹ ਕਾਰਨਾਮਾ ਹੈਗਾ ਅੱਤਵਾਦੀਆਂ ਦਾ, ਪਾਕਿਸਤਾਨ ਦਾ ਜਾਂ ਜਿਹੜੀਆਂ ਵੀ ਏਜੰਸੀਆਂ ਦਾ ਇਹਦੇ ਵਿੱਚ ਹੱਥ ਹੈਗਾ। ਔਰ ਇਸ ਤੋਂ ਘਟੀਆ ਕਰਤੂਤ ਨਹੀਂ ਹੋ ਸਕਦੀ ਕਿ ਇਨਸਾਨੀਅਤ ਨੂੰ ਸ਼ਰਮਸਾਰ ਕਰਨਾ, ਇਨਸਾਨੀਅਤ ਨੂੰ ਆਪਣੇ ਦਿਲੋਂ ਦਿਮਾਗ ਦੇ ਵਿੱਚੋਂ ਕੱਢ ਕੇ ਚੱਲਣਾ ਔਰ ਇੰਨੇ ਕੀਮਤੀ ਜਾਨਾਂ, ਅਠਾਈ ਜਾਨਾਂ ਜਿਹੜੀਆਂ ਉਹ ਇਸ ਦੁਨੀਆ ਤੋਂ ਚਲੀਆਂ ਗਈਆਂ, ਇੱਕ ਅੱਤਵਾਦ ਦੀ ਭੇਟ ਚੜ੍ਹ ਗਈਆਂ ਕਿ ਜਿਹੜੇ ਲੋਕ ਇਨਸਾਨੀਅਤ ਦੇ ਦੁਸ਼ਮਣ ਨੇ, ਇਨਸਾਨੀਅਤ ਦਾ ਇਨਸਾਨੀਅਤ ਦੇ ਦੁਸ਼ਮਣ ਨੇ। ਔਰ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ।
ਮੈਡਮ, ਕੱਲੇ ਕੱਲੇ ਨੂੰ ਉਹਨਾਂ ਦਾ ਧਰਮ ਪੁੱਛਿਆ ਜਾਂਦਾ ਆ, ਉਹਨਾਂ ਨੂੰ ਕਲਮਾ ਪੜਨ ਲਈ ਕਿਹਾ ਜਾਂਦਾ ਆ, ਉਹਨਾਂ ਦੇ ਕੱਪੜੇ ਤੱਕ ਲਾਏ ਜਾਂਦੇ ਆ, ਉਸ ਤੋਂ ਬਾਅਦ ਉਹਨਾਂ ਨੂੰ ਗੋਲੀ ਮਾਰ ਦਿੱਤੀ ਜਾਂਦੀ।
ਬਿਲਕੁਲ ਜੀ, ਇਹ ਛਪੰਜਾ ਇੰਚ ਛਾਤੀ ਵਾਲਿਆਂ ਨੂੰ ਦੇਖਣਾ ਚਾਹੀਦਾ ਕਿ ਤੁਹਾਡਾ ਰਾਜ ਹੈ ਉੱਥੇ ਔਰ ਕਿਸ ਤਰ੍ਹਾਂ ਦਾ ਰਾਜ ਹੈ ਇਹ, ਜਿੱਥੇ ਤੁਸੀਂ ਸਾਡੇ ਸੈਲਾਨੀਆਂ ਨੂੰ ਉੱਥੇ ਸੇਵ ਨਹੀਂ ਕਰ ਸਕਦੇ। ਅਸੀਂ ਸਾਰੀ ਦੁਨੀਆ ਉੱਥੇ ਚੱਲ ਕੇ ਜਾਂਦੇ ਹਾਂ, ਉਹ ਜੰਨਤ ਆ, ਉਹ ਇੱਕ ਸਵਿਟਜ਼ਰਲੈਂਡ ਆ ਸਾਡੇ ਦੇਸ਼ ਦਾ। ਉੱਥੇ ਕੋਈ ਸੈਰ ਕਰਨ ਨਹੀਂ ਜਾ ਸਕਦਾ, ਉੱਥੇ ਕੋਈ ਆਪਣੇ ਦਿਨ ਬਿਤਾਉਣ ਨਹੀਂ ਜਾ ਸਕਦਾ ਉੱਥੇ। ਮਤਲਬ ਇਹ ਕਿਹੋ ਜਿਹਾ ਕਿਹੋ ਜਿਹਾ ਮੁਲਕ ਆ, ਕਿਹੋ ਜਿਹਾ ਰਾਜ ਆ? ਇਹਦੇ ਨਾਲੋਂ ਤਾਂ ਉੱਥੇ ਦੂਸਰਾ ਰਾਜ ਠੀਕ ਸੀਗਾ, ਤਿੰਨ ਸੌ ਸੱਤਰ ਚੰਗੀ ਸੀ। ਐਟਲੀਸਟ ਕਿਸੇ ਨੂੰ ਦੋਸ਼ ਤਾਂ ਦਈਏ ਨਾ ਕਿ ਵੀ ਕਿਹਨੂੰ ਦਈਏ, ਹੁਣ ਕਿਹਨੂੰ ਦੋਸ਼ ਦਈਏ? ਪ੍ਰਧਾਨ ਮੰਤਰੀ ਨੂੰ ਦੋਸ਼ ਦਈਏ ਕਿ ਕਿ ਤੁਹਾਡੀ ਸਿਕਿਉਰਿਟੀ ਠੀਕ ਨਹੀਂ ਹੈਗੀ, ਤੁਸੀਂ ਸੈਲਾਨੀਆਂ ਨੂੰ ਸਿਕਿਉਰ ਨਹੀਂ ਰੱਖ ਸਕਦੇ? ਬਹੁਤ ਮਤਲਬ ਹਰ ਤਰੀਕੇ ਦੇ ਨਾਲ ਫੇਲ ਹੋ ਰਿਹਾ, ਇਹ ਏਜੰਸੀਆਂ ਦੀ ਫੇਲ ਹੋ ਰਿਹਾ, ਇਹ ਇਸ ਦੇਸ਼ ਦੀ ਇੰਟੈਲੀਜੈਂਸੀ ਦੀ ਫੇਲ ਹੋ ਰਿਹਾ, ਔਰ ਜਿਹਦੇ ਸਿਰ ਤੇ ਜਿਹੜਾ ਮਤਲਬ ਸਾਰੀ ਦੁਨੀਆ ਤਾਂ ਇਸ ਕੰਮ ਤੇ ਲਾਈ ਹੋਈ ਆ। ਮੋਦੀ ਨੇ ਸਾਰਾ ਤੰਤਰ ਇਸ ਕੰਮ ਤੇ ਲਾਇਆ ਹੋਇਆ ਕਿ ਵੀ ਉਹਨੇ ਆਪਣਾ ਰਾਜ ਕਾਇਮ ਕਿੰਨੇ ਰੱਖਣਾ।
ਅਠਾਈ ਪਰਿਵਾਰ,
ਉਹਨਾਂ ਦਾ ਸਾਰਾ ਜ਼ੋਰ ਇਸ ਚੀਜ਼ ਤੇ ਲੱਗਿਆ ਹੋਇਆ ਕਿ ਹੋਰਨਾਂ ਸਟੇਟਾਂ ਦੇ ਰਾਜ ਤੋੜ ਕੇ ਆਪਣਾ ਕਿਵੇਂ ਬਣਾਉਣਾ, ਆਮ ਆਦਮੀ ਪਾਰਟੀ ਨੂੰ ਕਿਵੇਂ ਭੰਡਣਾ, ਕੇਜਰੀਵਾਲ ਨੂੰ ਤੇ ਬਾਕੀਆਂ ਨੂੰ ਅੰਦਰ ਕਿਵੇਂ ਦੇਣਾ। ਸਾਰਾ ਧਿਆਨ, ਜੇ ਥੋੜ੍ਹਾ ਜਿਹਾ ਵੀ ਧਿਆਨ ਜੰਮੂ ਕਸ਼ਮੀਰ ਤੇ ਦਿੱਤਾ ਹੁੰਦਾ ਤੇ ਅੱਜ ਆ ਜਿਹੜਾ ਸਾਨੂੰ ਜਿਹੜੀਆਂ ਕੀਮਤੀ ਜਾਨਾਂ, ਜਿਨ੍ਹਾਂ ਘਰਾਂ ਦੇ ਚਿਰਾਗ ਬੁਝ ਗਏ, ਜਿਨ੍ਹਾਂ ਘਰਾਂ ਦੇ ਜੀ ਚਲੇ ਗਏ, ਉਹ ਇੱਕ ਸਾਡੇ ਕਮਾ ਲੈਫਟੀਨੈਂਟ ਕਮਾਂਡਰ ਜਿਨ੍ਹਾਂ ਦਾ ਹਜੇ ਵਿਆਹ ਹੋਏ ਨੂੰ ਇੱਕ ਹਫ਼ਤਾ ਹੋਇਆ ਸੀ, ਉਹ ਵਿਧਵਾ ਕਿਵੇਂ ਬੈਠੀ, ਮਤਲਬ ਇਹ ਦਿਲ ਨੂੰ ਵਲੂੰਧਰਨ ਵਾਲਾ ਔਰ ਲੂੰ ਕੰਡੇ ਖੜੇ ਕਰਨ ਵਾਲਾ ਇਹ ਜਿਹੜਾ ਕਾਰ ਕਾਰਨਾਮਾ ਕੀਤਾ ਅੱਤਵਾਦੀਆਂ ਨੇ, ਇਹਦਾ ਕੋਈ ਬਦਲ ਨਹੀਂ।
ਅਠਾਈ ਜਾਨਾਂ, ਅਠਾਈ ਪਰਿਵਾਰ ਰੁੱਲ ਗਏ ਅੱਜ। ਅਠਾਈ ਪਰਿਵਾਰ ਇੱਕ ਕਿਸਮ ਦੇ ਕਵਾਂਗੇ ਖਤਮ ਹੋ ਗਏ।
ਬਿਲਕੁਲ ਜੀ, ਉਸੇ ਦੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਔਰ ਜਿਹੜਾ ਅੱਤਵਾਦ ਦੇ ਖਿਲਾਫ ਅੱਜ ਆਮ ਆਦਮੀ ਪਾਰਟੀ ਪੂਰੇ ਪੰਜਾਬ ਦੇ ਵਿੱਚ ਜਿਹੜਾ ਕੈਂਡਲ ਮਾਰਚ ਕਰ ਰਹੀ ਆ, ਅਸੀਂ ਆਪਣੇ ਹਲਕੇ ਦੇ ਵਿੱਚ ਉਹਨਾਂ ਸ਼ਹੀਦ ਨੇ ਉਹ ਜਿਹੜੇ ਇਸ ਦੁਨੀਆ ਤੋਂ ਚਲੇ ਗਏ, ਅਸੀਂ ਉਹਨਾਂ ਨੂੰ ਸ਼ਰਧਾਂਜਲੀਆਂ ਦੇਣ ਵਾਸਤੇ ਸ਼ਾਂਤੀਪੂਰਵਕ ਜਿਹੜਾ ਇਹ ਕੈਂਡਲ ਮਾਰਚ ਜਿਹੜਾ ਨਕੋਦਰ ਵਿੱਚ ਕੱਢਿਆ ਜਾ ਰਿਹਾ।
ਐਸਡੀਐਮ ਸਾਹਿਬ ਨਾਲ ਮੌਜੂਦ ਨੇ। ਸਰ, ਅੱਜ ਅਠਾਈ ਜਾਨਾਂ ਚਲੇ ਗਈਆਂ, ਤੁਰਦੇ ਤੁਰਦੇ ਆਪਾਂ ਗੱਲਬਾਤ ਕਰ ਲੈਂਦੇ ਆ।
ਜੀ ਜੀ ਆ ਜਾਓ ਜੀ।
ਅਠਾਈ ਜਾਨਾਂ ਅੱਜ ਚਲੇ ਗਈਆਂ ਪਹਿਲਗਾਮ ਦੇ ਵਿੱਚ, ਕੀ ਸਰ ਕਹਿਣਾ ਚਾਹੁੰਦੇ
ਜੀ ਜੀ ਦੇਖੋ, ਬਹੁਤ ਹੀ ਦਿਲ ਨੂੰ ਦੁਖਾਉਣ ਵਾਲੀ ਘਟਨਾ ਹੈਗੀ ਹੈ ਔਰ ਸਾਡਾ ਸਾਡੇ ਕੰਡੋਲੈਂਸਸ ਹੈਗੀਆਂ ਜੀ ਜਾਣ ਵਾਲੇ ਜਿਹੜੇ ਹੈਗੇ ਉਹਨਾਂ ਦੇ ਪਰਿਵਾਰਾਂ ਦੇ ਨਾਲ, ਤੇ ਇਸੀ ਸੰਦਰਭ ਦੇ ਵਿੱਚ ਅਸੀਂ ਜ਼ਰਾ ਇਕੱਠੇ ਹੋ ਕੇ ਕੈਂਡਲ ਮਾਰਚ ਕਰ ਰਹੇ ਹੈਗੇ ਹਾਂ।
ਜੀ? ਸਰ, ਅੱਜ ਅਠਾਈ ਜਾਨਾਂ ਗਈਆਂ, ਅਠਾਈ ਹਿੰਦੂ ਪਰਿਵਾਰ ਚੁਣ ਚੁਣ ਕੇ ਮਾਰੇ ਆ, ਕੀ ਕਹਿਣਾ ਚਾਹੋਗੇ? ਅੱਜ
ਤਾਂ ਬਹੁਤ ਹੀ ਦੁਖਦਾਈ ਹੈਗਾ ਵਾ। ਮੈਂ ਉਹਨਾਂ ਸਾਰੇ ਲੋਕਾਂ ਨੂੰ ਭੰਡਣਾ ਚਾਹੂੰਗਾ ਜਿਨ੍ਹਾਂ ਨੇ ਧਰਮ ਦੀ ਆੜ ਦੇ ਵਿੱਚ ਜਿਹੜਾ ਹੈਗਾ ਇਨਸਾਨੀਅਤ ਦੇ ਖਿਲਾਫ ਕੰਮ ਕਰਦੇ। ਕੋਈ ਵਿਅਕਤੀ ਵੀ ਜਿਹੜਾ ਹੈਗਾ, ਜਿਹੜਾ ਪਰਮਾਤਮਾ ਨੂੰ ਜ਼ਰਾ ਵੀ ਪਿਆਰ ਕਰਦਾ ਹੈਗਾ, ਇਨਸਾਨੀਅਤ ਨੂੰ ਜ਼ਰਾ ਵੀ ਪਿਆਰ ਕਰਦਾ, ਉਹ ਇਸ ਤਰੀਕੇ ਦਾ ਕਾਰਨਾਮਾ ਨਹੀਂ ਕਰੇਗਾ ਜੀ।
ਕੱਢਿਆ ਜਾ ਰਿਹਾ, ਅਠਾਈ ਬੰਦੇ ਜਿਹੜੇ ਸ਼ਹੀਦ ਕਰ ਦਿੱਤੇ ਗਏ ਆਪਣੇ ਇੰਡੀਆ ਦੇ, ਕੀ ਕਹਿਣਾ ਚਾਹੋਗੇ ਇਸ ਮੌਕੇ
ਹਾਂ, ਇਹ ਬੜੀ ਮੰਦਭਾਗੀ ਘਟਨਾ ਹੋਈ ਹੈ ਜੀ।
ਜੀ?
ਹਾਂ ਬਿਲਕੁਲ, ਸਾਨੂੰ ਇਹਦਾ ਬਹੁਤ ਹੀ ਅਫਸੋਸ ਹੈ, ਬਹੁਤ ਅਫਸੋਸਜਨਕ ਘਟਨਾ ਹੋਈ ਹੈ।
ਜੀ ਸਰ, ਨਕੋਦਰ ਦੇ ਵਿੱਚ ਵੀ ਅੱਜ ਕੈਂਡਲ ਮਾਰਚ ਕੱਚਾ ਕੱਢਿਆ ਜਾ ਰਿਹਾ ਅਲੱਗ-ਅਲੱਗ ਸਮਾਜਿਕ ਪਾਰਟੀਆਂ ਵੱਲੋਂ, ਸੰਸਥਾਵਾਂ ਵੱਲੋਂ
ਔਰ ਸਾਰੇ ਜੀ, ਸਾਰਿਆਂ ਦੇ ਸੈਂਟੀਮੈਂਟਸ ਜਿਹੜੇ ਹੈਗੇ ਆ ਜੀ, ਸਾਰੇ ਆਪਣੇ ਆਪਣੇ ਹਿਸਾਬ ਦੇ ਨਾਲ ਜਿਹੜਾ ਉਹ ਸ਼ੋਕ ਵਿਅਕਤ ਕਰ ਰਹੇ ਆ ਜੀ।
ਜੀ। ਸਰ, ਅੱਜ ਅਠਾਈ ਬੰਦੇ ਜਿਹੜੇ ਸ਼ਹੀਦ ਕਰ ਦਿੱਤੇ ਗਏ ਆ, ਕੀ ਕਹਿਣਾ ਚਾਹੋਗੇ?
ਮੈਂ ਸਮਝਦਾ ਇਨਸਾਨੀਅਤ ਦਾ ਕਤਲ ਹੋਇਆ। ਉਹ ਦਰਿੰਦੇ ਜਿਹੜੇ ਆ, ਜਿਨ੍ਹਾਂ ਨੇ ਧਰਮ ਪੁੱਛ ਕੇ ਉਹਨਾਂ ਨੂੰ ਕਤਲ ਕੀਤਾ। ਮੈਂ ਸਮਝਦਾ ਵੀ ਜਿਹੜੀ ਸੈਂਟਰ ਦੀ ਇੰਟੈਲੀਜੈਂਸੀ ਆ, ਸੱਤ ਲੱਖ ਉੱਥੇ ਫੌਜ ਆ, ਫਿਰ ਵੀ ਸੈਲਾਨੀ ਸਿਕਿਉਰ ਨਹੀਂ।
ਤੇ ਇਹਦੋਂ ਵੱਡੀ ਦੇਸ਼ ਦੀ ਅ, ਜਿਹੜੀ ਕਾਨੂੰਨ ਵਿਵਸਥਾ ਡਿਸਟਰਬ ਨਹੀਂ ਹੋ ਹੋ ਸਕਦੀ। ਔਰ ਮੈਂ ਸਮਝਦਾ ਜਿਹੜੇ ਉਹ ਉਹਨਾਂ ਨੇ ਕਤਲ ਕੀਤੇ ਆ, ਇੱਕ ਤਰ੍ਹਾਂ ਨਾਲ ਟਾਰਗੇਟ ਕਰਕੇ ਕੀਤੇ ਆ। ਜਿਹਨਾਂ ਨੂੰ ਟਾਰਗੇਟ ਕੀਤਾ ਗਿਆ, ਦੇਸ਼ ਵਿੱਚ ਅਸਥਿਰਤਾ ਫੈਲਾਉਣ ਦੇ ਵੀ ਇਹ ਕਾਰਨ ਹੋ ਸਕਦੇ ਆ, ਹਨਾ।
ਬਿਲਕੁਲ ਜੀ, ਉਹਨਾਂ ਨੂੰ ਧਰਮ ਪੁੱਛਿਆ ਗਿਆ, ਉਹਨਾਂ ਦਾ ਉਹਨਾਂ ਦੇ ਕੱਪੜੇ ਤੱਕ ਲੁਹਾਏ ਗਏ ਆ, ਇੱਕ ਬੇਹੱਦ ਨਿੰਦਨਯੋਗ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਦੇਖੋ, ਅਸੀਂ ਤਾਂ ਜਿੰਨੀ ਨਿੰਦਿਆ ਕਰੋ ਓਨੀ ਥੋੜੀ ਹੈ ਜੀ।
ਅਠਾਈ ਬੰਦੇ ਜਿਹੜੇ ਸ਼ਹੀਦ ਕੀਤੇ ਗਏ ਆ ਜੀ,
ਅੱਜ ਦਾ ਜਿਹੜਾ ਰੋਸ ਮਾਰਚ, ਕੈਂਡਲ ਜਿਹੜਾ ਮਾਰਚ ਹੈਗਾ ਵਾ, ਉਹ ਉਹ ਜਿਹੜੇ ਪਰਿਵਾਰ ਜਿਨ੍ਹਾਂ ਦੇ ਜੀਅ ਚਲੇ ਗਏ ਆ, ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਸੰਬੰਧ ਵਿੱਚ ਸਾਡੀ ਐਮ ਐਲ ਏ ਇੰਦਰਜੀਤ ਕੌਰ ਮਾਨ ਜੀ ਦੀ ਰਹਿਨੁਮਾਈ ਥੱਲੇ ਅਸੀਂ ਸਾਰੇ ਇਕੱਠੇ ਹੋਏ ਹਾਂ। ਪਰ ਜਿਹੜਾ ਇਹ ਘਿਨਾਉਣਾ ਕਾਂਡ ਉਹਨਾਂ ਨੇ ਕੀਤਾ ਵਾ, ਇਹ ਬਖਸ਼ਣਯੋਗ ਨਹੀਂ। ਇਹ ਸੈਂਟਰ ਸਰਕਾਰ ਨੂੰ ਦੇਖਣਾ ਚਾਹੀਦਾ ਔਰ ਇਹ 'ਤੇ ਪੁਖਤਾ ਜਿਹੜੇ ਆ ਪ੍ਰਬੰਧ ਕਰਨੇ ਚਾਹੀਦੇ ਆ, ਕਿਉਂਕਿ ਉਹ ਸਾਡਾ ਇੱਕ ਜਿਹੜਾ ਸਵਿਟਜ਼ਰਲੈਂਡ ਆ ਜਿੱਥੇ ਦੇ ਲੋਕ ਜਾਂਦੇ ਆ। ਅਸੀਂ ਇਹ ਚਾਹੁੰਦੇ ਆ ਵੀ ਇਹਨਾਂ 'ਤੇ ਸਖਤ, ਉਹਨਾਂ ਨੂੰ ਫੜ ਕੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ।
ਕਰ ਦਿੱਤੇ ਜਾਂਦੇ ਪਹਿਲਗਾਮ ਦੇ ਵਿੱਚ ਉਹਨਾਂ ਦਾ ਧਰਮ ਪੁੱਛ ਕੇ।
ਇੱਕ ਬਹੁਤ ਹੀ ਘਿਨਾਉਣੀ ਹਰਕਤ ਹੋਈ, ਇੰਨੀ ਸ਼ਰਮਨਾਕ ਹਰਕਤ ਹੈ ਕਿ ਜਿਹਦੇ ਤੇ ਪੂਰਾ ਦੇਸ਼ ਨਹੀਂ, ਪੂਰਾ ਜਿਹੜਾ ਹਰ ਇਨਸਾਨ ਜਿਹੜਾ ਸ਼ਰਮਿੰਦਾ ਆ। ਇਹ ਅੱਤਵਾਦ ਦਾ, ਲੋਕੀ ਕਹਿੰਦੇ ਧਰਮ ਨਹੀਂ ਹੁੰਦਾ, ਮਗਰ ਅੱਤਵਾਦ ਦਾ ਟਾਰਗੇਟ ਜਿਹੜਾ ਹਮੇਸ਼ਾ ਧਰਮ ਹੁੰਦਾ ਆ। ਉਹਨਾਂ ਨੇ ਇੱਕ ਟਾਰਗੇਟ ਕਰਕੇ ਜਿਹੜਾ ਆ ਇੱਕ ਧਰਮ ਦੇ ਲੋਕਾਂ ਨੂੰ ਜਿਹੜਾ ਟਾਰਗੇਟ ਕਰਕੇ ਮਾਰਿਆ, ਇਹ ਬਹੁਤ ਹੀ ਘਿਨਾਉਣੀ ਹਰਕਤ ਆ। ਮੈਂ ਭਾਰਤ ਸਰਕਾਰ ਨੂੰ ਅਪੀਲ ਕਰੂੰਗਾ ਕਿ ਉਹ ਬੰਦਿਆਂ ਨੂੰ ਜਲਦ ਤੋਂ ਜਲਦ, ਜਿਹੜੇ ਉਹਦੇ 'ਤੇ ਪਲੈਨਰ ਵੀ ਆ, ਜਿਨ੍ਹਾਂ ਨੇ ਘਿਨਾਉਣੀ ਹਰਕਤ ਨੂੰ ਅੰਜਾਮ ਦੇਣ ਲਈ ਪੂਰੀ ਤਿਆਰੀ ਕੀਤੀ ਅਤੇ ਇਹ ਕੰਮ ਕਰਵਾਇਆ, ਉਹਨਾਂ ਤੇ ਸਖਤ ਤੋਂ ਸਖਤ ਇੱਦਾਂ ਦੀ ਕਾਰਵਾਈ ਹੋਵੇ ਕਿ ਉਹਨਾਂ ਦੇ ਆਉਣ ਲੱਗੇ ਉਹਨਾਂ ਦੀਆਂ ਪੁਸ਼ਤਾਂ ਜਿਹੜੀਆਂ ਆ ਉਹ ਸੋਚਣ ਲੱਗੇ ਵੀ ਉਹਨਾਂ ਦੀ ਰੂਹ ਕੰਬ ਜਾਵੇ। ਤੇ ਮੈਂ ਉਹ ਪਰਿਵਾਰਾਂ ਦੇ ਨਾਲ ਸੰਵੇਦਨਾ ਵਿਅਕਤ ਕਰਦਾ ਹਾਂ ਕਿ ਜਿਨ੍ਹਾਂ ਦੇ ਪਰਿਵਾਰਾਂ ਨੇ ਜਾਨ ਗਵਾਈ ਆ, ਤੇ ਮੈਂ ਉਮੀਦ ਕਰਦਾ ਭਾਰਤ ਸਰਕਾਰ ਇਹਦੇ ਤੇ ਜਲਦ ਤੋਂ ਜਲਦ ਕੋਈ ਵੱਡਾ ਐਕਸ਼ਨ ਲਏਗੀ।
ਚੋ ਅਮਨ ਸੈਣੀ ਜੀ ਸਾਡੇ ਨਾਲ ਮੌਜੂਦ ਨੇ। ਸਰ, ਇੱਕ ਮੰਦਭਾਗੀ ਘਟਨਾ ਹੋਈ ਆ, ਅਠਾਈ ਬੰਦੇ ਜਿਹੜੇ ਆ ਸ਼ਹੀਦ ਕਰ ਦਿੱਤੇ ਗਏ ਉਹਨਾਂ ਦਾ ਧਰਮ ਪੁੱਛ ਕੇ ਪਹਿਲਗਾਮ ਦੇ ਵਿੱਚ, ਕੀ ਕਹਿਣਾ ਚਾਹੋਗੇ?
ਬਹੁਤ ਦੁੱਖ ਦੀ ਬਹੁਤ ਦੁੱਖ ਦੀ ਗੱਲ ਹੈ, ਮਤਲਬ ਬਹੁਤ ਹੀ ਮਾੜੀ ਮੰਦਭਾਗੀ ਹੈਗੀ ਹੈ ਅਤੇ ਇਸ ਤੋਂ ਵੱਡਾ ਦੁੱਖ ਨਹੀਂ ਹੋ ਸਕਦਾ। ਕਿਸੇ ਦੇ ਭੈਣ ਭਰਾ, ਕਿਸੇ ਦੇ ਪੁੱਤ ਨੂੰ ਮਾਰਨਾ, ਉਹ ਵੀ ਉਹਦਾ ਧਰਮ ਪੁੱਛ ਕੇ, ਬਹੁਤ ਮਾੜੀ ਗੱਲ ਹੈ ਅਤੇ ਬੜਾ ਅਫਸੋਸ ਹੈ ਇਸ ਚੀਜ਼ ਦਾ। ਅਤੇ ਪਰ ਜਿਹੜੇ ਵੀ ਇੱਦਾਂ ਕਰਦੇ ਆ, ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਔਰ ਅਸੀਂ ਉਹਨਾਂ ਨਾਲ ਸਖਤੀ ਨਾਲ ਹੀ ਨਿਪਟਾਂਗੇ ਵੈਸੇ। ਅਤੇ ਬਾਕੀ ਚਲੋ ਜਿਹਦੇ ਪਰਿਵਾਰ ਦੇ ਨਾਲ ਇੱਦਾਂ ਹੋਇਆ, ਉਹਨਾਂ ਨੂੰ ਤਾਂ ਉਹ ਦੁੱਖ ਦੀ ਘੜੀ ਹੈ। ਅਸੀਂ ਉਹਨਾਂ ਲਈ ਬਹੁਤ ਬਹੁਤ ਅਰਦਾਸ ਕਰਦੇ ਹਾਂ, ਦੁਆਵਾਂ ਕਰਦੇ ਹਾਂ ਤਾਂ ਕਿ ਪਰਮਾਤਮਾ ਉਹਨਾਂ ਨੂੰ ਤਾਕਤ ਦੇ, ਬਲ ਬਖਸ਼ੇ ਆਪਣੇ ਇਸ ਦੁੱਖ ਦੀ ਘੜੀ 'ਚ ਉਭਰਨ ਦਾ।
ਸਰ, ਨਕੋਦਰ ਸ਼ਹਿਰ ਦੇ ਵਿੱਚ ਅੱਜ ਅਲੱਗ-ਅਲੱਗ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ, ਮਾਹੌਲ ਜਿਹੜਾ ਉਹ ਸ਼ਾਂਤੀਪੂਰਵਕ ਆ? ਬਿਲਕੁਲ।
ਬਿਲਕੁਲ ਮਾਹੌਲ ਸ਼ਾਂਤੀਪੂਰਵਕ ਹੈ, ਪੀਸਫੁਲੀ ਮਾਰਚ ਕੀਤੇ ਗਏ ਹੈ ਅਤੇ ਵੱਖ-ਵੱਖ ਪ੍ਰੋਮੀਨੈਂਟ ਲੋਕਾਂ ਵੱਲੋਂ, ਅਤੇ ਦੁੱਖ ਦੀ ਘੜੀ 'ਚ ਉਹ ਸਾਰੇ ਉਹਨਾਂ ਨਾਲ ਖੜ੍ਹੇ ਹੈ ਅਤੇ ਬਿਲਕੁਲ ਪੀਸਫੁਲ ਮਾਹੌਲ ਹੈ ਇੱਥੇ ਦਾ।
ਉਮੀਦ ਕਰਦੇ ਆ ਕਿ ਜਲਦੀ ਇਹੋ ਜਿਹੇ ਜਿਹੜੇ ਅੱਤਵਾਦੀ ਆ ਉਹਨਾਂ ਨੂੰ ਫੜ ਕੇ ਤੇ ਜਿੱਦਾਂ ਦੀ ਸਜ਼ਾ ਚਾਹੀਦੀ ਆ ਉਹਨਾਂ ਨੂੰ ਦਿੱਤੀ ਜਾਣੀ ਚਾਹੀਦੀ ਹੈ।
ਬਿਲਕੁਲ ਜੀ ਬਿਲਕੁਲ, ਜੋ ਸਾਡੇ ਦੇਸ਼ ਦਾ ਕਾਨੂੰਨ ਹੈਗਾ, ਜੋ ਉਹਦੇ ਲਈ ਜੋ ਸਖਤ ਤੋਂ ਸਖਤ ਸਜ਼ਾ ਬਣਦੀ ਹੈ, ਉਹ ਬਿਲਕੁਲ ਬਿਲਕੁਲ ਜਲਦੀ ਤੋਂ ਜਲਦੀ ਫੋਲੋ ਕਰਕੇ ਉਹਨਾਂ ਨੂੰ ਅੰਜਾਮ ਤੱਕ ਪਹੁੰਚਾਉਣਾ ਚਾਹੀਦਾ। ਅਸੀਂ ਵੀ ਇਹੀ ਅਪੀਲ ਕਰਾਂਗੇ। Thank you.
ਇਹ ਪਹਿਲਗਾਮ ਦੇ ਵਿੱਚ ਸ਼ਹੀਦ ਕਰ ਦਿੱਤੇ ਜਾਂਦੇ ਆ ਉਹਨਾਂ ਦਾ ਧਰਮ ਪੁੱਛ ਕੇ, ਕੀ ਕਹਿਣਾ ਚਾਹੋਗੇ?
ਬਹੁਤ ਨਿੰਦਣਯੋਗ ਆ ਜੀ ਜਿਹੜੀ ਇਹ ਘਟਨਾ ਵਾ, ਇਹ ਸ਼ਬਦਾਂ 'ਚ ਨਹੀਂ ਬਿਆਨ ਕੀਤੀ ਜਾ ਸਕਦੀ। ਜੋ ਸਾਡੇ ਇੰਡੀਆ ਨੂੰ ਇਹ ਘਾਟਾ ਪਿਆ, ਜੋ ਕਿ ਪੁੱਛ-ਪੁੱਛ ਕੇ ਮਾਰੇ ਗਏ। ਇਹਨਾਂ ਦਾ ਤਾਂ ਜੀ ਸ਼ਰੇਆਮ ਲੋਕਾਂ ਦੇ ਵਿੱਚ ਲਿਆ ਕੇ ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਆ, ਜੋ ਕਿ ਇਹਨਾਂ ਨੂੰ ਗਾਂਹ ਤੋਂ ਇਹਨਾਂ ਨੂੰ ਇੱਕ ਅਕਲ ਆ ਸਕੇ। ਕੋਈ ਇੱਦਾਂ ਦਾ ਕਦੀ ਵੀ ਬੰਦਾ ਕਰਨਾ ਤਾਂ ਦੂਰ, ਸੋਚਣ ਦੀ ਵੀ ਇਹ ਬੰਦਾ ਸੋਚਣ ਨੂੰ ਵੀ ਮਜਬੂਰ ਹੋ ਜਾਵੇ ਕਿ ਜਿਹੜੀ ਇਹਨੇ ਘਟਨਾ ਕੀਤੀ ਆ, ਬਹੁਤ ਨਿੰਦਣਯੋਗ ਆ ਜੀ। ਬਹੁਤ ਸਾਰੇ ਸ਼ਹਿਰ 'ਚ, ਸਾਰੇ ਇੰਡੀਆ 'ਚ, ਸਾਰੇ ਵਰਲਡ 'ਚ ਇਸ ਦਾ ਰੋਸ।
ਹਾਂਜੀ, ਤੁਰੀ ਜਾਓ।
ਭਾਜੀ, ਇਹ ਬਹੁਤ ਹੀ ਨਿੰਦਾਯੋਗ ਕੰਮ ਹੋਇਆ ਜੀ ਜਿਹੜਾ ਪਹਿਲਗਾਮ ਵਿੱਚ ਹੋਇਆ। ਸਾਡੇ ਭਾਰਤ ਵਾਸੀਆਂ ਨੂੰ ਇਹਨਾਂ ਨੇ ਗੋਲੀਆਂ ਮਾਰ ਕੇ ਬਿਲਕੁਲ ਨਿਰਦੋਸ਼ ਨਿਹੱਥੇ ਨੂੰ ਸ਼ਹੀਦ ਕੀਤਾ। ਪਰ ਇਸ ਚੀਜ਼ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਰਾਜਨੀਤੀ ਨਹੀਂ ਅਸੀਂ ਕਰਨੀ ਚਾਹੁੰਦੇ। ਕੋਈ ਅਸੀਂ ਦੇਸ਼ ਦੀ ਇੰਟੈਲੀਜੈਂਸ ਨਹੀਂ, ਅਸੀਂ ਇੱਕ ਮੋਢਾ, ਸਾਰੀਆਂ ਪਾਰਟੀਆਂ ਇੱਕ ਦੂਜੇ ਦੇ ਨਾਲ ਮੋਢੇ ਦਾ ਮੋਢਾ ਜੋੜ ਕੇ ਆ ਸਾਡੇ ਜਿਹੜੇ ਨਿਹੱਥੇ ਬੰਦੇ ਮਾਰੇ ਆ, ਇਹਦਾ ਇਨਸਾਫ ਸਾਨੂੰ ਮਿਲੂਗਾ ਜ਼ਰੂਰ ਔਰ ਅਸੀਂ ਸਾਰੀਆਂ ਸਾਰੇ ਦੇਸ਼ ਵਾਸੀ ਇੱਕੋ ਇਕਜੁੱਟ ਹੋ ਕੇ ਇਸ ਚੀਜ਼ ਦਾ ਮੁਕਾਬਲਾ ਕਰਾਂਗੇ ਜੀ।
ਗੋਲੀ ਮਾਰ ਦਿੱਤੀ ਜਾਂਦੀ ਅਠਾਈ ਬੰਦਿਆਂ ਨੂੰ, ਕੀ ਕਹਿਣਾ ਚਾਹੋਗੇ ਜੀ?
ਇਹ ਤਾਂ ਬਹੁਤ ਹੀ ਮਾੜੀ ਗੱਲ ਹੈ ਜੀ ਔਰ ਇਹਦੇ ਉੱਤੇ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ ਔਰ ਸਖਤ ਸਖਤ ਕਾਰਵਾਈ ਕਰਨੀ ਚਾਹੀਦੀ।
ਅੱਜ ਸਰ ਅਠਾਈ ਬੰਦੇ ਪਹਿਲਗਾਮ ਦੇ ਵਿੱਚ ਜਿਹੜੇ ਕਿ ਧਰਮ ਦੇ ਧਰਮ ਚੁਣ ਚੁਣ ਕੇ ਉਹਨਾਂ ਨੂੰ ਮਾਰਿਆ ਜਾਂਦਾ, ਕੀ ਕਹਿਣਾ ਚਾਹੋਗੇ ਇਸ ਮੌਕੇ?
ਗੱਲ ਇਸ ਤਰ੍ਹਾਂ ਹੈ ਜੀ, ਤੁਸੀਂ ਅ, ਦੋ ਹਜ਼ਾਰ ਉੱਨੀ ਦਾ ਸਮਾਂ ਦੇਖੋ, ਜਿਸ ਵੇਲੇ ਭਾਰਤ ਦੇ ਵਿੱਚ ਇਹ ਗੱਲ ਤੈਅ ਹੋ ਚੁੱਕੀ ਸੀ ਕਿ ਮੋਦੀ ਸਰਕਾਰ ਜਾ ਰਹੀ ਆ, ਉਸ ਵੇਲੇ ਪੁਲਵਾਮਾ ਅਟੈਕ ਨੂੰ ਰਾਜਨੀਤਿਕ ਰੰਗ ਇਦਾਂ ਦਾ ਦਿੱਤਾ ਗਿਆ ਤੇ ਸਰਕਾਰ ਰਿਪੀਟ ਕਰ ਗਏ। ਜੇਕਰ ਪੁਲਵਾਮਾ ਦਾ ਅੱਜ ਤੱਕ ਕੋਈ ਵੀ ਜਾਂਚ ਹੋ ਜਾਂਦੀ, ਪਤਾ ਲੱਗ ਜਾਂਦਾ ਵੀ ਕਿਉਂ ਹੋਇਆ, ਕਿੱਦਾਂ ਹੋਇਆ, ਤੇ ਅੱਜ ਜਿਹੜਾ ਇਹ ਅਠਾਈ ਪਰਿਵਾਰ ਜਿਹੜੇ ਅ, ਉੱਜੜ ਗਏ ਆ, ਇਹ ਅਠਾਈ ਪਰਿਵਾਰ ਨਾ ਉੱਜੜਦੇ। ਇਹ ਇੰਡੀਅਨ ਸਟੇਟ ਦੀ ਬਿਲਕੁਲ ਫੇਲੀਅਰ ਆ, ਉਹਨਾਂ ਦਾ ਇੰਟੈਲੀਜੈਂਸੀ ਫੇਲੀਅਰ ਆ। ਚੱਪੇ ਚੱਪੇ ਤੇ, ਮੈਂ ਪ- ਪਿਛਲੇ ਸਾਲ ਖੁਦ ਕਸ਼ਮੀਰ ਜਾ ਕੇ ਆਇਆ, ਚੱਪੇ ਚੱਪੇ ਤੇ ਉੱਥੇ ਅ, ਇੰਡੀਅਨ ਆਰਮੀ ਤੇ ਇੰਡੀਅਨ ਫੋਰਸਾਂ ਲੱਗੀਆਂ ਹੋਈਆਂ।
ਸਰ,
ਏਡੀ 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 ਜਗ੍ਹਾ ਜਿੱਥੇ ਕਿ ਸੈਲਾਨੀ ਹੋਣ, ਉਹਨਾਂ ਨੂੰ ਸੁੰਨਾ ਛੱਡਿਆ ਜਾਣਾ, ਇਹ ਸੁਰੱਖਿਆ ਏਜੰਸੀਆਂ ਜਿਹੜੀਆਂ ਉਹਨਾਂ ਤੇ ਸਵਾਲ ਖੜੇ ਕਰਦੀ ਆ। ਹਾਂ।
ਔਰ ਹਲਕਾ ਕੋਆਰਡੀਨੇਟਰ। ਜੇ ਘਟਨਾ ਕੀਤੀ ਹੈ, ਬਹੁਤ ਨਿੰਦਣਯੋਗ ਆ, ਬਹੁਤ ਘਟੀਆ ਆ।